ਪ੍ਰੋਬਲਮ ਜੀ, ਇੱਥੇ ਆ ਲਾਗੇ ਦੋ ਹੋਟਲ ਨੇ, ਇੱਕ ਚਾਵਲਾ ਹੋਟਲ ਹੈ ਤੇ ਇੱਕ ਇੰਟਰਨੈਸ਼ਨਲ। ਇੱਥੇ ਨਾ ਗੱਡੀਆਂ, ਜਿਹੜੀ ਇਹ ਜਗ੍ਹਾ ਹੈ ਮਾਲਕੀ ਹੈ ਬੈਂਕ ਦੀ ਜਾਂ ਆਪਣੇ ਦੀ ਸਕੂਲ ਮਾਲਵਾ ਖਾਲਸਾ ਦੀ, ਇੱਥੇ ਕੋਈ ਪਾਰਕਿੰਗ ਨਹੀਂ, ਨਾ ਕੋਈ ਰਸਤਾ ਹੈ। ਇਹ ਗੱਡੀਆਂ ਜਦੋਂ ਰਸਤੇ 'ਚ ਲਾ ਦਿੰਦੇ, ਰਸਤਾ ਵੀ ਬਲੌਕ ਕਰ ਜਾਂਦੇ, ਉੱਪਰ ਚੜ੍ਹ ਜਾਂਦੇ ਨੇ ਲਿਆ ਕੇ ਕੁੜੀਆਂ ਸਾਰਾ ਦਿਨ। ਅੱਗੇ ਵੀ ਕਈ ਵਾਰ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਗੱਡੀਆਂ ਰਸਤਾ ਨਾ ਬਲੌਕ ਕਰਿਆ ਕਰੋ। ਹੁਣ ਵੀ ਬੱਚਿਆਂ ਨੂੰ ਛੁੱਟੀ ਹੋਣ ਵਾਲੀ ਤੇ ਆਹ ਰਸਤਾ ਬਿਲਕੁਲ ਵਿੱਚ ਗੱਡੀਆਂ ਲਾ ਜਾਂਦੇ, ਉੱਪਰ ਚੜ੍ਹ ਜਾਂਦੇ ਨੇ ਤੇ ਸਾਨੂੰ ਉਹਨਾਂ ਦੀ ਬਹੁਤ ਦਿੱਕਤ ਆਉਂਦੀ। ਹੁਣ ਸਾਰੇ ਅਸੀਂ ਹੋਟਲ ਵਾਲਿਆਂ ਨੂੰ ਉੱਤੇ ਜਾ ਕੇ ਕਿਹਾ, ਉਹ ਆਂਹਦੇ ਨਹੀਂ ਸਾਡੇ ਨਹੀਂ ਆ, ਅਸੀਂ ਸਾਹਮਣੇ ਵੇਖਣ ਡਏ ਆ, ਗੱਡੀਆਂ ਲਾ ਕੇ ਤੇ ਉੱਪਰ ਚੜ੍ਹ ਜਾਂਦੇ ਬਸ। ਮੁੜ ਕੇ ਕੋਈ 2-2, 3-3 ਘੰਟੇ ਲਾ ਗਿਆ, ਵੇਖੋ ਸਾਰਾ ਪਾਰਕ ਭਰਿਆ ਪਿਆ ਇਹ ਰਸਤਾ।
ਇਸ ਮਾਮਲੇ ਨੂੰ ਲੈ ਕੇ ਕਦੀ ਤੁਸੀਂ ਟ੍ਰੈਫਿਕ ਪੁਲਿਸ ਜਾਂ ਉੱਚ ਅਧਿਕਾਰੀਆਂ ਨੂੰ ਕਿਹਾ?
ਹਾਂਜੀ, ਅੱਗੇ ਵੀ ਸਿਟੀ ਥਾਣੇ ਅਸੀਂ ਬਹੁਤ ਵਾਰ ਕਹਿ ਕੇ ਆਏ ਵੀ ਇੱਥੇ ਸਾਡਾ ਰਸਤਾ ਬਲੌਕ ਕਰਦੇ, ਇਹਨਾਂ ਨੂੰ ਰੋਕੋ। ਇਹ ਪਤਾ ਨਹੀਂ, ਇਹ ਮੇਰੇ ਹਿਸਾਬ ਨਾਲ ਤਾਂ ਇਹ 20 ਸਾਲ ਹੀ ਹੋ ਗਏ, ਅਸੀਂ ਤਾਂ ਐਵੇਂ ਵੇਹਨੇ ਆ ਤੇ ਕੰਮ ਚੱਲਦੇ ਨੂੰ। ਬਸ ਉਹ ਆਉਂਦੇ, ਲਾ ਕੇ ਗੱਡੀਆਂ ਉੱਪਰ ਚੜ੍ਹ ਜਾਂਦੇ ਨੇ ਬਸ।
ਕੀ ਮੰਗ ਕਰਦੇ?
ਮੰਗ ਜੀ ਇਹਨਾਂ ਦੇ ਇਹ ਕਾਰਵਾਈ ਹੋਣੀ ਚਾਹੀਦੀ ਤੇ ਆ ਗੱਡੀਆਂ ਦੇ ਸਾਰੇ ਚਲਾਨ ਹੋਣੇ ਚਾਹੀਦੇ। ਸਾਡੇ ਆ ਇੱਥੇ ਬੈਂਕ ਦੇ ਸਾਹਮਣੇ ਸਕੂਲ ਦੇ ਵਿੱਚ ਗੱਡੀਆਂ ਨਹੀਂ ਖੜਨੀਆਂ ਚਾਹੀਦੀਆਂ, ਇੱਥੇ ਕੋਈ ਪਾਰਕਿੰਗ ਨਹੀਂ ਗੀ। ਇਹਨਾਂ ਤੇ ਕੰਟਰੋਲ ਕੀਤਾ ਜਾਏ ਜਾਂ ਇਹਨਾਂ ਨੂੰ ਗੱਡੀਆਂ ਨੂੰ ਇੱਥੇ ਚਲਾਨ ਕੱਟ ਕੇ ਇਹਨਾਂ ਨੂੰ ਥਾਣੇ ਸੁੱਟਿਆ ਜਾਏ ਗੱਡੀਆਂ ਨੂੰ, ਤੇ ਉਹ ਇਹਦੇ ਹੋਟਲ ਦੇ ਵਿੱਚ ਵੀ ਰੇਡ ਕੀਤਾ ਜਾਏ। ਪੁਲਿਸ ਕਿੱਥੇ ਸੁੱਤੀ ਏ? ਸ਼ਰੇਆਮ ਇੱਥੇ ਧੰਦਾ ਚੱਲਦਾ ਰਹਿੰਦਾ 12 ਮਹੀਨੇ 30 ਦਿਨ। ਇੱਥੇ ਤੇ ਰਾਤ ਦਿਨ ਹੀ ਇਹੋ ਕੰਮ ਹੈ ਬਸ, ਗੱਡੀਆਂ ਲਾ ਜਾਂਦੇ ਨੇ, ਉਹ ਭੱਜ ਕੇ ਉੱਤੇ ਵੜ ਜਾਂਦੇ ਨੇ।
ਸਰ, ਸਾਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਬੱਚਿਆਂ ਨੂੰ ਛੁੱਟੀ ਹੁੰਦੀ ਜਾਂ ਸਵੇਰੇ ਆਉਂਦੇ ਆ, ਗੱਡੀਆਂ ਲੱਗੀਆਂ ਹੁੰਦੀਆਂ ਨੇ ਤੇ ਅਸੀਂ ਬਾਰ-ਬਾਰ ਰਿਕੁਐਸਟ ਕੀਤੀ ਹੈ ਐਡਮਿਨਿਸਟ੍ਰੇਸ਼ਨ ਅੱਗੇ ਕਿ ਇਹ ਗੱਡੀਆਂ ਨਾ ਇੱਥੇ ਲਾਈਆਂ ਜਾਣ। ਸਾਡੇ ਸਕੂਲ ਦਾ ਰਸਤਾ ਹੈ, ਬੱਚਿਆਂ ਨੇ ਲੰਘਣਾ ਟੱਪਣਾ ਹੈ, ਸਾਡੇ ਆਪਦੇ ਵਹੀਕਲ ਨਹੀਂ ਲੰਘਦੇ। ਹੁਣ ਸਾਨੂੰ ਅੱਧਾ ਘੰਟਾ ਹੋ ਗਿਆ, ਅਸੀਂ ਦਫ਼ਤਰੀ ਕੰਮ 'ਚ ਜ਼ਰੂਰੀ ਲੈ ਕੇ ਜਾਣੇ ਕਾਗਜ਼, ਤੇ ਗੱਡੀ ਸਾਡੀ ਇੱਥੇ ਖੜੀ ਹੋਣੀ ਹੈ। ਗੱਡੀ ਪਤਾ ਨਹੀਂ ਬਿਲਕੁਲ ਸੈਂਟਰ 'ਚ ਲਾ ਕੇ ਕਿਹੜੇ ਬੰਦੇ ਦੀ ਹੈ, ਕਿੱਥੇ ਚਲਾ ਗਿਆ ਹੈ, ਕਿਤੇ ਪਤਾ ਨਹੀਂ ਲੱਗ ਰਿਹਾ ਇਸ ਬੰਦੇ ਦਾ। ਸੋ ਇੱਧਰ ਪਾਰਕਿੰਗ ਨਹੀਂ ਹੈਗੀ, ਪਲੀਜ਼ ਪਿੱਛੇ ਪਾਰਕਿੰਗ ਦੇ ਵਿੱਚ ਲਵਾਈਆਂ ਜਾਣ ਗੱਡੀਆਂ, ਰਸਤੇ ਦੇ ਵਿੱਚ ਨਾ ਲਵਾਈਆਂ ਜਾਣ ਤੇ ਇਹਨਾਂ ਦਾ ਚਲਾਨ ਕੱਟਿਆ ਜਾਏ।
ਇਹ ਰਸਤਾ ਕਿਹੜੇ ਸਕੂਲ ਨੂੰ ਲੱਗਦਾ ਹੈ?
ਇਹ ਮਾਲਵਾ ਖਾਲਸਾ ਸਕੂਲ ਦਾ ਰਸਤਾ ਹੈ ਜੀ, ਠੀਕ ਹੈ। ਇੱਥੇ ਕੋਈ ਪਾਰਕਿੰਗ ਨਹੀਂ ਹੈ, ਲੇਕਿਨ ਬਹੁਤ ਜ਼ਿਆਦਾ ਗੱਡੀਆਂ ਲੱਗ ਰਹੀਆਂ ਨੇ। ਈਵਨ ਮੋਟਰਸਾਈਕਲ ਲੰਘਣਾ ਵੀ ਔਖਾ ਹੋ ਜਾਂਦਾ ਸਾਡੇ ਲਈ, ਕੱਢਣਾ ਇੱਥੋਂ ਔਖਾ ਹੋ ਜਾਂਦਾ ਹੈ, ਦੋ ਪੈਰਲਲ ਗੱਡੀਆਂ ਲਾ ਜਾਂਦੇ ਆ ਜੀ। ਸੋ ਸਾਡੀ ਰਿਕੁਐਸਟ ਹੈ ਐਡਮਿਨਿਸਟ੍ਰੇਸ਼ਨ ਅੱਗੇ ਕਿ ਪਲੀਜ਼ ਇਹਨਾਂ ਦੇ ਚਲਾਨ ਕੱਟੇ ਜਾਣ ਔਰ ਇਹਨਾਂ ਨੂੰ ਇੱਥੇ ਨਾ ਲੱਗਣ ਦਿੱਤਾ ਜਾਵੇ। ਇਹਨਾਂ ਦੀ ਪਿੱਛੇ ਪਾਰਕਿੰਗ ਹੈਗੀ ਪੁਰਾਣੇ ਸਿਵਲ ਹਸਪੀਟਲ 'ਚ, ਉੱਥੇ ਕਿਉਂ ਨਹੀਂ ਲੱਗਦੀਆਂ? ਉੱਥੇ ਲਵਾ ਲਈਆਂ ਜਾਣ।
ਤਾਂ ਕਿਹੜੇ ਸਕੂਲ ਦੇ ਸਰ ਪ੍ਰਿੰਸੀਪਲ, ਕੀ ਨਾਮ?
ਮਾਲਵਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ।
ਕੀ ਨਾਮ?
ਰਾਜੇਸ਼ ਕੁਮਾਰ ਜੀ।
ਅੱਜ ਇੱਕ ਕੰਪਲੇਂਟ ਮੌਸੂਲ ਹੋਈ ਸੀ ਕਿ ਮਾਲਵਾ ਖਾਲਸਾ ਸਕੂਲ ਦੇ ਕੋਲ ਵੀ ਇੱਥੇ ਗੱਡੀਆਂ ਗਲਤ ਰੋਂਗ ਪਾਰਕਿੰਗ ਕਰਦੇ ਨੇ। ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਉਹਨਾਂ ਦੇ ਚਲਾਨ ਵੀ ਕੀਤੇ ਨੇ ਤੇ ਉਹਨਾਂ ਨੂੰ ਅਵੇਅਰ ਵੀ ਕੀਤਾ ਵੀ ਅਗਾਂਹ ਤੋਂ ਇੱਥੇ ਗੱਡੀਆਂ ਪਾਰਕ ਵਗੈਰਾ ਨਹੀਂ ਕਰਨੇ, ਕੋਈ ਸਕੂਲ ਵੀ ਹੈਗਾ ਇੱਥੇ, ਬੈਂਕ ਵੀ ਹੈਗਾ ਤੇ ਕਾਫੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਆਉਣ ਜਾਣ ਵਾਸਤੇ।
ਕਿੰਨੇ ਕੁ ਅੱਜ ਚਲਾਨ ਕੱਟੇ ਗਏ ਸਰ?
ਅਸੀਂ ਹੁਣ ਤੱਕ ਟੋਟਲ ਤਕਰੀਬਨ 14 ਚਲਾਨ ਕਰ ਚੁੱਕੇ ਹਾਂ।